ਹਾਂਜੀ ਸਰ, ਇੱਕ ਗੁਰਾਇਆ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਮੈਂ ASI ਹਰਮੇਸ਼ਪਾਲ, ਚੌਂਕੀ ਇੰਚਾਰਜ GRP Phillaur. ਕੱਲ੍ਹ ਸਰ ਸਵੇਰ 3 ਵਜੇ ਦੇ ਕਰੀਬ ਸਾਨੂੰ ਰੇਲਵੇ ਸਟੇਸ਼ਨ ਗੁਰਾਇਆਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕਿਲੋਮੀਟਰ ਨੰਬਰ 403 ਦਰਮਿਆਨ ਰੇਲਵੇ ਸਟੇਸ਼ਨ ਮੌਲੀ ਗੁਰਾਇਆਂ ਰੇਲਵੇ ਟਰੈਕ ਦੇ ਬਾਹਰ ਇੱਕ ਡੈੱਡ ਬੋਡੀ ਪਈ ਆ। ਮੌਕੇ ਤੇ ਜਾ ਕੇ ਅਸੀਂ ਦੇਖਿਆ, ਕਾਰਵਾਈ ਕੀਤੀ ਤਾਂ ਇੱਕ ਵਿਅਕਤੀ ਦੀ ਲਾਸ਼ ਪਈ ਸੀ, ਜੋ ਲੱਗਦਾ ਸੀ ਵੀ ਕਿਸੇ ਚੱਲਦੀ ਗੱਡੀ ਵਿੱਚੋਂ ਡਿੱਗਣ ਕਾਰਨ ਉਹਦੀ ਮੌਤ ਹੋਈ ਆ। ਉੱਥੋਂ ਉਹਨੂੰ ਚੱਕ ਕੇ ਸਿਵਲ ਹਸਪਤਾਲ ਫਿਲੌਰ ਮੋਰਚਰੀ 'ਚ ਰਖਾਇਆ ਗਿਆ 72 ਘੰਟੇ ਲਈ, ਪਰੰਤੂ ਮ੍ਰਿਤਕ ਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਸਕੀ ਤੇ ਮ੍ਰਿਤਕ ਕੋਲੋਂ ਕੋਈ ਚੀਜ਼ ਵੀ ਨਹੀਂ ਮਿਲੀ ਹੈ ਤੇ 72 ਘੰਟੇ ਬਾਅਦ ਫਿਰ ਅਗਲੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਉਹਦੇ ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜਾਂ ਸਿਰ ਤੋਂ ਸਰਦਾਰ ਜਾਂ ਕਿ ਮੋਨਾ, ਕਿਸ ਤਰ੍ਹਾਂ?
ਇਹ ਮੋਨਾ ਬੰਦਾ ਸੀ ਜੀ, ਥੋੜ੍ਹੀ ਥੋੜ੍ਹੀਆਂ ਦਾੜ੍ਹੀ ਮੁੱਛਾਂ ਰੱਖੀਆਂ ਹੋਈਆਂ ਨੇ। ਦੋ ਇਹਨੇ ਟੀ-ਸ਼ਰਟਾਂ ਪਹਿਨੀਆਂ ਹੋਈਆਂ ਨੇ, ਇੱਕ ਕਾਲੇ ਰੰਗ ਦੀ ਤੇ ਇੱਕ ਸੰਤਰੀ ਰੰਗ ਦੀ ਜੀ। ਨੀਲੀ ਜੀਨ ਪਹਿਨੀ ਹੋਈ ਹੈ ਤੇ ਪਤਾ ਨਹੀਂ ਲੱਗ ਰਿਹਾ ਵੀ ਅਜੇ ਕੋਈ ਕਲੀਅਰ ਨਹੀਂ ਹੋ ਰਿਹਾ ਵੀ ਪ੍ਰਵਾਸੀ ਆ ਜਾਂ ਪੰਜਾਬੀ ਆ। ਕੋਲੋਂ ਇਹਦੇ ਕੋਈ ਚੀਜ਼ ਨਹੀਂ ਮਿਲੀ ਹੈ।
Thank you sir.